ਗ੍ਰੰਥੀ ਸਿੰਘ ਦੀ ਗੱਲ ਸੁਣੋ ਜੀ, ਅੱਜ ਕੱਲ੍ਹ ਦੇ ਗ੍ਰੰਥੀ ਸਿੰਘਾਂ ਦੇ ਕੀ ਹਾਲਾਤ ਨੇ, ਫਿਰ ਆਪਾਂ ਗੱਲ ਇਹਦੇ ਬਾਰੇ।
ਜੀ, ਸੱਚੀ ਗੱਲ ਦੱਸੀਏ ਤੇ ਜੇ ਸਾਡੇ ਕੋਲ ਮੰਨ ਲਓ ਖਾਣ ਨੂੰ ਇੰਨਾ ਗਾ, ਪਰ ਕਿ ਆਪਣੇ ਜਿਹੜੀ ਮੰਨ ਲਓ ਬੱਚੇ ਹੋਣੇ ਆ, ਪਰਿਵਾਰ ਵਧਣਾ, ਤੇ ਉਹ ਪਰਿਵਾਰ ਨੂੰ ਕਿੱਦਾਂ ਖਵਾਵਾਂਗੇ? ਹਲੇ ਤੇ ਆਪਦੇ ਪਰਿਵਾਰ ਜਿਹੜਾ ਹੈਗਾ ਇਹਨੂੰ ਨਹੀਂ ਖਵਾਇਆ ਜਾ ਰਿਹਾ। ਆਏ ਸਾਨੂੰ ਆਪਣੇ ਧੀਆਂ ਦੇ ਵਿਆਹ ਕਰਨੇ ਵੀ ਔਖੇ ਆ। ਇੱਥੋਂ ਤੱਕ ਕਿ ਮਤਲਬ ਅੱਜ ਭੈਣਾਂ ਜਵਾਨ ਆ, ਉਹਨਾਂ ਦੇ ਵਿਆਹ ਕਿੱਥੋਂ ਕਰ ਸਕਦੇ ਆ ਆਪਾਂ? ਇਹ ਆ ਵੀ ਇਨਕਮ ਇੰਨੀ ਹੈ ਨਹੀਂ ਆ ਸਾਨੂੰ, ਸੋ ਜਿਹੜੀ ਅਸੀਂ ਉਹਨਾਂ ਕੀ ਆਪਦਾ ਕਰਨ ਜੋਗੇ ਹੈਗੇ ਆ। ਜੇ ਸੋਚੀਏ ਇਨਕਮ ਚੰਗੀ ਹੋਊਗੀ ਤੇ ਕੋਈ ਭੈਣਾਂ ਵਾਸਤੇ ਘਰ ਵੀ ਚੰਗਾ ਮਿਲੂਗਾ। ਜੇ ਆਪਣੇ ਕੋਲੇ ਇਨਕਮ ਨਹੀਂ ਹੈਗੇ, ਸਾਡੇ ਘਰ ਹੀ ਇਦਾਂ ਦੇ, ਪਹਿਲੀ ਗੱਲ ਤਾਂ ਕੋਈ ਰਿਸ਼ਤਾ ਆਉਂਦਾ ਹੀ ਨਹੀਂ, ਧੀਆਂ ਨੂੰ ਵੀ ਰਿਸ਼ਤਾ ਬੜਾ ਔਖਾ ਹੋਣ ਡਿਆ ਵਾ, ਤੇ ਸਾਨੂੰ ਕਿੱਥੋਂ ਜੋ ਇਦਾਂ ਦੇ ਘਰ ਨੂੰ ਵੇਖ ਕੇ ਕੋਈ
ਇਹ ਹਾਲਾਤ ਆ ਗ੍ਰੰਥੀ ਸਿੰਘਾਂ ਦੇ ਪਰਿਵਾਰਾਂ ਦੇ।
ਹਾਂਜੀ ਹਾਂਜੀ, ਵੀ ਜਦੋਂ ਸਾਡੇ ਘਰ ਹੀ ਮੰਨ ਲਓ ਇਦਾਂ ਦੇ ਆ ਤੇ ਸਾਨੂੰ ਰਿਸ਼ਤਾ ਕੌਣ ਦਊਗਾ? ਆਪਾਂ ਕੋਈ ਵੀ ਆ ਬੰਦਾ ਇਹ ਸੋਚਦਾ ਯਾਰ ਜਿੱਥੇ ਸਾਡੀ ਧੀ ਨੇ ਜਾ ਕੇ ਬੈਠਣਾ ਜਾਂ ਸਾਡੇ ਜਵਾਈ ਨੇ ਜਾ ਕੇ ਬੈਠਣਾ, ਉਹ ਕੋਈ ਚੰਗੀ ਜਗ੍ਹਾ ਹੋਵੇ, ਕੋਈ ਬੈਠਣ ਯੋਗ ਜਗ੍ਹਾ ਹੋਵੇ। ਇੱਥੇ ਸਾਡੇ ਤੁਸੀਂ ਆਪ ਦੇਖ ਸਕਦੇ ਬੈਠਣ ਨੂੰ ਸਾਡੀ ਜਗ੍ਹਾ ਥੋੜੀ ਆ ਤੇ ਅਸੀਂ ਕਿੱਥੇ ਕਿਹਨੂੰ ਬਿਠਾਵਾਂਗੇ ਤੇ ਕਿਹਨੂੰ ਨਾ ਬਿਠਾਵਾਂਗੇ। ਅਗਲਾ ਸੋਚ ਕੇ ਇਹ ਚੀਜ਼ ਨਹੀਂ ਕਰਦਾ ਤੇ ਆਪਾਂ ਅਗਲੇ ਪਰਿਵਾਰ ਬਾਰੇ ਤੇ ਸੋਚ ਹੀ ਨਹੀਂ ਨਾ ਸਕਦੇ, ਸੋਚਣ ਤੱਕ ਦੀ ਗੱਲ ਹੀ ਨਹੀਂ ਜਾਂਦੀ, ਕਿਉਂਕਿ ਸਾਡੇ ਪਹਿਲੇ ਹਾਲਾਤ ਇਦਾਂ ਦੇ ਬੁਰੇ ਹੋਏ ਪਏ ਆ। ਅਸੀਂ ਕਦੇ ਸੋਚਿਆ ਹੀ ਨਹੀਂ ਵੀ ਵਿਆਹ ਵਾਲੀ ਗੱਲ ਹੈਗੀ।
ਸਮਾਂ ਇੱਦਾਂ ਦਾ ਆ ਜਾਣਾ, ਗ੍ਰੰਥੀ ਸਿੰਘ ਨਹੀਂ ਮਿਲਣਾ ਤੁਹਾਨੂੰ, ਕੰਜਰ ਬਹੁਤ ਮਿਲ ਜਾਣਗੇ, ਪਰ ਤੁਸੀਂ ਗ੍ਰੰਥੀ ਸਿੰਘਾਂ ਨੂੰ ਸੰਭਾਲ ਨਹੀਂ ਰਹੇ। ਗ੍ਰੰਥੀ ਸਿੰਘਾਂ ਦੇ ਹਾਲਾਤ ਇਦਾਂ ਦੇ ਆ, ਘਰ ਨਹੀਂ ਬਣਾ ਸਕਦੇ, ਕੋਈ ਸਾਧਨ ਨਹੀਂ ਲੈ ਸਕਦੇ, ਚੰਗੇ ਸਕੂਲਾਂ 'ਚ ਬੱਚੇ ਨਹੀਂ ਪੜ੍ਹਾ ਸਕਦੇ, ਤੇ ਪਰ ਤੁਸੀਂ ਜਿਹੜੇ ਕੰਜਰਾਂ ਨੂੰ ਬੁਲਾਉਣੇ ਹੋ, ਨਾਲੇ ਤੁਹਾਡੀਆਂ ਧੀਆਂ ਭੈਣਾਂ ਨਚਾ ਕੇ ਜਾਂਦੇ ਆ ਤੇ ਨਾਲੇ ਉਹਨਾਂ ਨੂੰ ਤੁਸੀਂ ਰੁਪਈਏ ਬਹੁਤ ਜ਼ਿਆਦਾ ਦਿੰਦੇ ਹੋ। ਇਹ ਤੁਹਾਡੇ ਵਾਸਤੇ ਸ਼ਰਮ ਦੀ ਗੱਲ ਆ, ਸਿੱਖਾਂ ਦੇ ਘਰਾਂ 'ਚ ਜੰਮ ਕੇ ਕੰਜਰਪੁਣਾ ਕਰਨਾ।